ਬ੍ਰੇਕ ਤੋਂ ਬਾਅਦ ਖਬਰਾਂ ਸਿਲਸਿਲਾ ਇੱਕ ਵਾਰ ਫਿਰ ਤੋਂ ਜਾਰੀ। ਇੱਕ ਵਾਰ ਫਿਰ ਅਸੀਂ ਗੱਲ ਕਰ ਰਹੇ ਹਾਂ, ਚੰਡੀਗੜ੍ਹ ਨਗਰ ਨਿਗਮ ਨੂੰ ਅੱਜ ਉਸ ਦਾ ਨਵਾਂ ਮੇਅਰ ਮਿਲਣਾ ਹੈ, ਇਸ ਨੂੰ ਲੈ ਕੇ VOTING ਪ੍ਰਕਿਰਿਆ ਜਿਹੜੀ ਹੈ ਸ਼ੁਰੂ ਹੋ ਰਹੀ ਹੈ। ਸਿੱਧਾ ਚਲਦੇ ਹਾਂ, ਦਲਜੀਤ ਲਗਾਤਾਰ ਬਣੇ ਹੋਏ ਨੇ। ਕੀ ਕੁਝ ਇਸ ਵੇਲੇ ਦੀ ਤਸਵੀਰ ਹੈ? VOTING ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਦਲਜੀਤ, ਕੀ ਕੁਝ ਅਪਡੇਟ, ਕੀ ਕੁਝ ਜਾਣਕਾਰੀ?
ਆਦਾ ਦੇਖੋ, ਹਜੇ ਤੱਕ VOTING ਦੀ ਜਿਹੜੀ ਪ੍ਰਕਿਰਿਆ ਸ਼ੁਰੂ ਤਾਂ ਹੋ ਚੁੱਕੀ ਹੈ, ਲੇਕਿਨ ਉਹ ਤੋਂ ਪਹਿਲਾਂ ਜਿਹੜਾ ਹੈਗਾ ਹੰਗਾਮਾ ਦੇਖਣ ਨੂੰ ਮਿਲ ਰਿਹਾ ਹੈਗਾ, ਕਿਉਂਕਿ VOTING ਤੋਂ ਪਹਿਲਾਂ ਜਿਹੜੇ ਆਪ ਪਾਰਟੀ ਦੇ ਕਾਉਂਸਲਰ ਹੈ, ਉਹਨਾਂ ਵੱਲੋਂ ਇੱਕ ਸਵਾਲ ਕੀਤਾ ਗਿਆ ਕਿ ਜਿਹੜੇ ਕਿ ਨੋਮੀਨੇਟ ਕਾਉਂਸਲਰ ਨੇ, ਉਹਨਾਂ ਨੂੰ ਅਗਰ VOTING ਨਹੀਂ ਉਹਨਾਂ ਦਾ ਹੈਗਾ ਅਧਿਕਾਰ, ਤਾਂ ਉਹ ਸਦਨ ਦੇ ਵਿੱਚ ਵੀ ਨਹੀਂ ਬੈਠ ਸਕਦੇ, ਤਾਂ ਇਹਨਾਂ ਨੂੰ ਜਿਹੜਾ ਹੈਗਾ ਬਾਹਰ ਕੱਢਿਆ ਜਾਵੇ। ਤਾਂ ਇਸ ਨੂੰ ਲੈ ਕੇ ਜਿਹੜਾ ਹੈਗਾ ਹੰਗਾਮਾ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ। ਆਪ ਪਾਰਟੀ ਵੱਲੋਂ ਜਿਹੜੇ ਕਾਉਂਸਲਰ ਹੈਗੇ, ਉਹਨਾਂ ਦਾ ਕਹਿਣਾ ਕਿ ਇਹਨਾਂ ਨੂੰ ਜਿਹੜਾ ਹੈਗਾ ਸਦਨ ਤੋਂ ਬਾਹਰ ਕੱਢਿਆ ਜਾਵੇ, ਜਦ ਕਿ ਬੀਜੇਪੀ ਦੇ ਜਿਹੜੇ ਕਾਉਂਸਲਰ ਨੇ, ਉਹਨਾਂ ਦਾ ਇਹ ਕਹਿਣਾ ਕਿ ਜਦੋਂ ਤੋਂ ਇਹ ਮੇਅਰ ਦੇ ਜਿਹੜੇ ਚੋਣ ਚੁਣਾਵ ਹੁੰਦੇ ਰਹੇ ਆ, ਉਹਦੇ ਵਿੱਚ ਨੋਮੀਨੇਟ ਜਿਹੜੇ ਕਾਉਂਸਲਰ ਆ, ਉਹ ਸਦਨ ਦੇ ਇੱਕ ਹਿੱਸਾ ਨੇ, ਉਹ ਇੱਥੇ ਬੈਠ ਸਕਦੇ ਨੇ। ਤਾਂ ਇਹਨੂੰ ਲੈ ਕੇ ਜਿਹੜੀ ਕਿ ਬਹਿਸ ਸਦਨ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈਗੀ।
ਬਿਲਕੁਲ, ਬਹਿਸ ਇਸ ਤੋਂ ਪਹਿਲਾਂ ਵੀ ਇਹ ਤਸਵੀਰਾਂ ਅਸੀਂ ਇਸ ਤਰ੍ਹਾਂ ਦੀ ਦੇਖ ਚੁੱਕੇ ਹਾਂ। ਜਦੋਂ ਵੀ ਚੋਣ ਹੁੰਦੀ ਹੈ ਇਸ ਤਰ੍ਹਾਂ ਦੇ ਨਾਲ ਮੇਅਰ ਦੀ, deputy mayor, senior deputy mayor ਦੀ, ਤਾਂ ਖਾਸਾ ਹੰਗਾਮਾ ਜਿਹੜਾ ਹੈ ਉਹ ਵੇਖਣ ਨੂੰ ਮਿਲਦਾ ਹੈ, ਭਾਵੇਂ VOTING ਨੂੰ ਲੈ ਕੇ ਹੋਵੇ, VOTING ਪ੍ਰਕਿਰਿਆ ਨੂੰ ਲੈ ਕੇ ਹੋਵੇ।
ਬਿਲਕੁਲ ਰਾਧਾ, ਤਸਵੀਰਾਂ ਸਦਨ ਦੀਆਂ ਅਸੀਂ ਪਹਿਲਾਂ ਤਾਂ ਤੁਸੀਂ ਦੇਖ ਸਕਦੇ ਹੋ ਸਦਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੰਗਾਮਾ ਜਿਹੜਾ ਹੈਗਾ ਚੱਲ ਰਿਹਾ ਹੈਗਾ। ਆਪਸ ਦੇ ਵਿੱਚ ਜਿਹੜੇ ਕਿ ਬੀਜੇਪੀ ਦੇ ਕਾਉਂਸਲਰ ਤੇ ਆਪ ਪਾਰਟੀ ਦੇ ਜਿਹੜੇ ਕਾਉਂਸਲਰ ਹੈ, ਜਿੱਦੋ ਜਿੱਦ ਉਹਨਾਂ ਦੀ ਹੋ ਰਹੀ ਹੈਗੀ। ਆ ਤੁਸੀਂ ਪਹਿਲਾਂ ਤਸਵੀਰਾਂ ਦੇਖ ਸਕਦੇ ਹੋ।
मेरा आपसे आग्रह, बैठिए प्लीज।
सभी सभी सम्मानित सदस्यों से आग्रह है,
बैठिए। मैं अगर आप बैठेंगे तभी कार्रवाई को शुरू कर पाएंगे। कृपया आप बैठें।
मैडम बैठिए आप अपनी अपनी सीट पर।
मैं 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 आप आप एक बार कृपया बैठिए, तभी हम इस सदन की कार्रवाई को। मेंबर साहबान प्लीज। मैं ये बात क्लियर करता हूं, इनका कोई वोटिंग राइट नहीं है, पर आपके सम्मानित सदन के वो सदस्य हैं।
ਦਲਜੀਤ, ਜਿਸ ਤਰ੍ਹਾਂ ਦੇ ਨਾਲ ਇੱਥੇ ਹੰਗਾਮਾ ਹੁੰਦਾ ਨਜ਼ਰ ਆ ਰਿਹਾ, ਆਖਿਰ ਕਿਉਂ VOTING ਪ੍ਰਕਿਰਿਆ ਸ਼ੁਰੂ ਨਹੀਂ ਹੋ ਰਹੀ ਔਰ ਇਸ ਤਰ੍ਹਾਂ ਦੇ ਨਾਲ ਹੁਣ ਸਾਰੇ ਇਕੱਠੇ ਹੋ ਰਹੇ ਨੇ?
आप मुझे आप आप जो ये बात आप जो ये बात कह आप ये जो बात।
ਆ ਦੇਖੋ, ਜਿਵੇਂ ਰਾਧਾ ਮੈਂ ਦੱਸਿਆ ਕਿ ਜਿਹੜੇ ਆਪ ਪਾਰਟੀ ਦੇ ਜਿਹੜੇ ਕਾਉਂਸਲਰ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਨੋਮੀਨੇਟ ਕਾਉਂਸਲਰ ਨੇ, ਨੌ ਨੋਮੀਨੇਟ ਕਾਉਂਸਲਰ ਹੈ, ਉਹਨਾਂ ਨੂੰ ਸਦਨ ਤੋਂ ਜਿਹੜਾ ਹੈਗਾ ਬਾਹਰ ਕੱਢਿਆ ਜਾਵੇ, ਕਿਉਂਕਿ ਉਹ ਸਦਨ ਦਾ ਸਦਨ ਦੇ ਉਹਨਾਂ ਨੂੰ VOTING ਦਾ ਹੱਕ ਨਹੀਂ ਹੈ, ਤਾਂ ਉਹ ਬਾਹਰ ਜਾਣ। ਇਸ ਨੂੰ ਲੈ ਕੇ ਜਿਹੜਾ ਹੈਗਾ ਬਹਿਸ ਜਿਹੜੀ ਹੈਗੀ ਹੋ ਰਹੀ ਹੈ। ਉਹ ਚੰਡੀਗੜ੍ਹ ਦੇ ਜਿਹੜੇ ਡੀਸੀ ਹੈਗੇ, ਉਹਨਾਂ ਨੂੰ ਕਲੈਰਿਟੀ ਵੀ ਦੇ ਰਹੇ ਨੇ, ਲੇਕਿਨ ਆਪ ਪਾਰਟੀ ਦੇ ਜਿਹੜੇ ਕਾਉਂਸਲਰ ਹੈਗੇ, ਤੁਸੀਂ ਦੇਖ ਸਕਦੇ ਹੋ ਕਿਵੇਂ ਉਹ ਸੀਟ ਦੇ ਉੱਪਰ ਪਹੁੰਚੇ ਤੇ ਉਹਨਾਂ ਨੂੰ ਇਹ ਕਹਿ ਰਹੇ ਨੇ ਕਿ ਆਪ ਪਾਰਟੀ ਦੇ ਜਿਹੜੇ ਕਾਉਂਸਲਰ ਉਹਨਾਂ ਨੂੰ ਬਾਹਰ ਕੱਢਿਆ ਜਾਏ। ਜੋ ਦੂਜੇ ਪਾਸੇ ਡੀਸੀ ਜਿਹੜੇ ਨੇ, ਉਹ ਇਹ ਕਹਿ ਰਹੇ ਨੇ ਕਿ ਇਹ ਨੋਮੀਨੇਟ ਜਿਹੜੇ ਕਾਉਂਸਲਰ ਹੈ, ਉਹ ਵੋਟ ਵੋਟ ਪਾਉਣ ਦਾ ਉਹਨਾਂ ਨੂੰ ਜਿਹੜਾ ਹੈਗਾ ਅਧਿਕਾਰ ਨਹੀਂ ਹੈ, ਲੇਕਿਨ ਉਹ ਇੱਕ ਸਦਨ ਦਾ ਹਿੱਸਾ ਨੇ, ਉਹ ਬੈਠ ਸਕਦੇ ਨੇ। ਸੋ ਇਹਨੂੰ ਲੈ ਕੇ ਜਿਹੜਾ ਹੈਗਾ ਆਪਸ ਦੇ ਵਿੱਚ ਜਿਹੜੀ ਬਹਿਸ ਹੁੰਦੀ ਹੋਈ ਜਿਹੜੀ ਕਿ ਨਜ਼ਰ ਆ ਰਹੀ ਹੈ, ਜਿਸ ਕਰਕੇ ਜਿਹੜੀ ਮੇਅਰ ਦੇ ਚੁਣਾਵ ਦੀ ਪ੍ਰਕਿਰਿਆ ਹਜੇ ਰੁਕੀ ਹੋਈ ਹੈ।
ਸੋ ਬਿਲਕੁਲ ਇੱਥੇ ਸਮਝਾਉਣ ਦੀਆਂ ਕੋਸ਼ਿਸ਼ਾਂ ਜ਼ਰੂਰ ਹੋ ਰਹੀਆਂ ਨੇ, ਲੇਕਿਨ ਇੱਕ ਵਾਰ ਫਿਰ ਜਿਸ ਨਾਲ ਇਹ ਕਿਹਾ ਜ਼ਰੂਰ ਸਨ ਕਿ ਹੰਗਾਮਾ ਹੋਣ ਦੇ ਪੂਰੇ ਆਸਾਰ ਨੇ, ਲੇਕਿਨ ਇੱਥੇ VOTING ਪ੍ਰਕਿਰਿਆ ਹੀ ਨਹੀਂ ਸ਼ੁਰੂ ਹੋ ਪਾ ਰਹੀ ਹੈ, ਕਿਉਂਕਿ ਇੱਥੇ Aam Aadmi Party ਦੇ ਕਾਉਂਸਲਰ ਕੁਝ ਕਹਿ ਰਹੇ ਨੇ ਅਤੇ ਭਾਜਪਾ ਦੇ ਜਿਹੜੇ ਕਾਉਂਸਲਰ ਨੇ, ਔਰ ਕਿਤੇ ਨਾ ਕਿਤੇ ਇਸ ਵੇਲੇ ਦਲਜੀਤ ਜੋ ਤਸਵੀਰ ਇਹ ਨਜ਼ਰ ਆਉਂਦੀ ਹੈ, ਸ਼ਾਇਦ ਦੋਵੇਂ ਖੇਮਿਆਂ ਦੇ ਵਿੱਚ ਇੱਕ ਘਬਰਾਹਟ ਜ਼ਰੂਰ ਹੈ ਇਸ ਚੋਣ ਨੂੰ ਲੈ ਕੇ ਕਿ ਆਖਿਰ ਕਿਸ ਦੇ ਹੱਕ ਵਿੱਚ ਜਿਹੜਾ ਹੈ ਵੋਟ ਜਾਏਗੀ।
ਬਿਲਕੁਲ, ਦੇਖੋ ਰਾਧਾ, ਦੋਨੇ ਖੇਮਿਆਂ ਦੇ ਵਿੱਚ ਘਬਰਾਹਟ ਤਾਂ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਹੁਣ ਤੋਂ ਥੋੜੀ ਦੇਰ ਪਹਿਲਾਂ ਜਿਹੜੀ ਇੱਕ ਖਬਰ ਆਈ ਸੀਗੀ ਕਿ ਕਾਂਗਰਸ ਪਾਰਟੀ ਦੀ ਇੱਕ ਕੌਂਸਲਰ ਹੈ, ਉਹ ਆਪ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਈ ਹੈ, ਹਾਲਾਂਕਿ ਉਹ ਅਜੇ ਸਦਨ ਦੇ ਵਿੱਚ ਨਹੀਂ ਪਹੁੰਚੀ ਹੈਗੀ। ਹੁਣ ਜਿਹਦੇ ਨਾਲ ਪੰਦਰਾਂ ਪੰਦਰਾਂ ਜਿਹੜੀਆਂ ਵੋਟਾਂ ਜਿਹੜੀਆਂ ਹੋ ਜਾਂਦੀਆਂ, ਕਿਉਂਕਿ ਬਰਾਬਰ VOTING ਹੋ ਜਾਂਦੀ ਹੈਗੀ, ਜਿਹਨੂੰ ਲੈ ਕੇ ਦੋਨਾਂ ਪਾਰਟੀਆਂ ਨੂੰ ਜਿਹੜੀ ਘਬਰਾਹਟ ਤਾਂ ਜਿਹੜੀ ਕਿ ਨਜ਼ਰ ਆ ਰਹੀ ਹੈ ਕਿ ਹੁਣ ਇਹ ਬੀਜੇਪੀ ਨੂੰ ਇਹ ਵੀ ਖਤਰਾ ਹੈ ਕਿ ਆਪਸ ਦੇ ਵਿੱਚ ਜਿਹੜੀ ਵੋਟ ਹੈਗੀ ਕ੍ਰੋਸ ਵੋਟ ਨਾ ਹੋ ਜਾਏ। ਤੇ ਇਹ ਇਹ ਇਸ ਤੋਂ ਪਹਿਲਾਂ ਮੇਅਰ ਦੇ ਚੁਣਾਵ ਦੀ ਪ੍ਰਕਿਰਿਆ ਸ਼ੁਰੂ ਹੋਏ, ਉਹ ਤੋਂ ਪਹਿਲਾਂ ਇਹ ਨੋਮੀਨੇਟ ਕੌਂਸਲ ਦਾ ਜਿਹੜਾ ਹੈਗਾ ਰੌਲਾ ਜਿਹੜਾ ਹੈਗਾ ਸਦਨ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਨੋਮੀਨੇਟ ਕੌਂਸਲ ਨੂੰ ਜਿਹੜਾ ਹੈਗਾ ਸਦਨ ਤੋਂ ਜਿਹੜਾ ਹੈਗਾ ਬਾਹਰ ਕੱਢਿਆ ਜਾਵੇ। ਦੂਜੇ ਪਾਸੇ ਜਿਹੜੇ ਪ੍ਰੈਜ਼ਾਈਡਿੰਗ ਅਫਸਰ ਨੇ ਉਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਹੁਣ ਦੇਖਣਾ ਹੋਏਗਾ ਕਿ ਇਹ ਜਿਹੜੇ ਨੋਮੀਨੇਟ ਕੌਂਸਲ ਹੈ ਉਹ ਅੰਦਰ ਹੀ ਰਹਿਣਗੇ ਤੇ ਕਦੋਂ ਤੱਕ ਇਹ ਜਿਹੜੀ ਹੈਗੀ ਮੇਅਰ ਦੇ ਚੋਣ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ।
ਬਿਲਕੁਲ, ਔਰ ਜਿਸ ਤਰ੍ਹਾਂ ਦੇ ਨਾਲ ਹੁਣ ਤਮਾਮ ਜਿਹੜੇ ਕਾਉਂਸਲਰਸ ਨੇ ਆਪਣੀ ਸੀਟਾਂ ਤੇ ਚਲੇ ਗਏ ਨੇ, ਸੋ ਕਿਆ ਮੰਨਿਆ ਜਾਏ ਕਿ ਹੁਣ ਸ਼ਾਂਤੀ ਦੇ ਨਾਲ VOTING ਪ੍ਰਕਿਰਿਆ ਸ਼ੁਰੂ ਹੋਏਗੀ ਦਲਜੀਤ?
ਦੇਖੋ, ਜਿਹੜੇ ਪਾਰਟੀ ਦੇ ਜਿਹੜੇ ਸਦਨ ਦੀ ਜਿਹੜੀ ਕਾਰਵਾਈ ਹੈ, ਸਦਨ ਦੀ ਜਿਹੜੀ ਸਦਨ ਦੀ ਜਿਹੜੀ ਕਾਰਵਾਈ ਚੱਲਦੀ ਪਈ ਹੈ, ਉਹਨੂੰ ਲੈ ਕੇ ਜਿਹੜੇ ਐਕਟ ਹੈਗਾ ਉਹ ਉਹਦੀ ਉਹਨੂੰ ਜਿਹੜਾ ਹੈਗਾ ਗੱਲ ਕਰੇ ਵੀ ਉਹ ਐਕਟ ਦੇ ਵਿੱਚ ਕੀ ਹੈਗਾ, ਉਹਨੂੰ ਦੱਸਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ, ਲੇਕਿਨ ਆਪ ਪਾਰਟੀ ਵੱਲੋਂ ਸਿੱਧੇ ਸਿੱਧੇ ਤੌਰ ਤੇ ਉਹਨਾਂ ਨੂੰ ਇਹੀ ਕਹਿਣਾ ਕਿ ਇਹਨਾਂ ਨੂੰ ਜਿਹੜਾ ਹੈਗਾ ਕੌਂਸਲਰ ਨੂੰ ਬਾਹਰ ਕੱਢਿਆ ਜਾਵੇ।
ਕਿਤੇ ਨਾ ਕਿਤੇ ਦਲਜੀਤ ਇਹ ਵੀ ਜ਼ਰੂਰ ਅਸੀਂ ਸਮਝ ਸਕਦੇ ਹਾਂ, ਕਿਉਂਕਿ ਹੁਣ ਤੱਕ ਦਾ ਜੋ ਇਤਿਹਾਸ ਰਿਹਾ ਹੈ ਕਿਸ ਤਰ੍ਹਾਂ ਦੇ ਨਾਲ, ਭਾਵੇਂ ਦਿੱਲੀ ਦੇ ਵਿੱਚ ਵੀ ਜਦੋਂ ਚੋਣ ਹੋਣੀ ਸੀਗੀ ਤਾਂ ਉਦੋਂ ਵੀ ਇਸੇ ਤਰ੍ਹਾਂ ਹੰਗਾਮਾ, ਔਰ ਇਹ ਇੱਕ ਦੂਜੇ ਤੇ ਇਲਜ਼ਾਮ ਵੀ ਗੰਭੀਰ ਲਗਾਉਂਦੇ ਆਏ ਨੇ ਕ੍ਰਾਸ VOTING ਨੂੰ ਲੈ ਕੇ ਜਾਂ ਫਿਰ ਗਲਤ ਤਰੀਕੇ ਦੇ ਨਾਲ ਜਿਹੜਾ ਹੈ ਆਪਣੇ ਹੱਕ ਵਿੱਚ ਵੋਟ ਕਰਨ ਨੂੰ ਲੈ ਕੇ।
ਬਿਲਕੁਲ ਰਾਧਾ, ਜੋ ਪਿਛਲੇ ਟੈਨੋਰ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਸੀਗਾ, ਪਿਛਲੇ ਟੈਨੋਰ ਦੇ ਵਿੱਚ ਵੀ ਇੱਕ ਵੋਟ ਜਿਹੜੀ ਹੈਗੀ ਉਹ ਇੱਕ ਕੈਂਸਲ ਹੋਈ ਸੀਗੀ, ਜਿਹਦੇ ਕਾਰਨ ਬੀਜੇਪੀ ਦਾ ਜਿਹੜੇ ਮੇਅਰ ਚੁਣੇ ਗਏ ਸੀਗੇ।
ਜੀ
ਤੇ ਇਹ ਲੈ ਕੇ ਹੰਗਾਮਾ ਜ਼ਰੂਰ ਜਿਹੜਾ ਹੈਗਾ ਦੇਖਣ ਨੂੰ ਮਿਲ ਰਿਹਾ ਹੈਗਾ, ਤੇ ਅੱਜ ਵੀ ਜਿਹੜੇ ਹੰਗਾਮੇ ਦੀ ਸਥਿਤੀ ਜਿਹੜੀ ਹੈਗੀ ਤਣਾਅਪੂਰਨ ਇੱਥੇ ਬਣੀ ਹੋਈ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਦਿੱਲੀ ਦੇ ਵਿੱਚ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਮੇਅਰ ਦੇ ਚੁਣਾਵ ਨੂੰ ਲੈ ਕੇ ਭਾਰੀ ਹੰਗਾਮਾ ਹੋਇਆ ਹੈਗਾ, ਤਾਂ ਉਹ ਹੰਗਾਮਾ ਇੱਥੇ ਵੀ ਜਿਹੜਾ ਹੈਗਾ ਚੰਡੀਗੜ੍ਹ ਸਿਟੀ ਬਿਊਟੀਫੁਲ ਦੇ ਵਿੱਚ ਵੀ ਜਿਹੜਾ ਹੈਗਾ ਦੇਖਣ ਨੂੰ ਮਿਲ ਰਿਹਾ ਹੈਗਾ।
ਬਿਲਕੁਲ, ਸੋ ਇਸ ਵੇਲੇ ਦੀਆਂ ਤਸਵੀਰਾਂ ਜਿੱਥੇ ਕਿ ਹਾਲੇ ਤੱਕ VOTING ਪ੍ਰਕਿਰਿਆ ਸ਼ੁਰੂ ਨਹੀਂ ਹੋ ਪਾ ਰਹੀ ਹੈ ਤੇ ਖਦਸ਼ੇ ਜਿਹੜੇ ਨੇ ਦੋਹਾਂ ਪਾਰਟੀਆਂ ਵੱਲੋਂ, ਕੌਂਸਲਰਸ ਵੱਲੋਂ ਆਪਣੇ ਜ਼ਾਹਿਰ ਕੀਤੇ ਜਾ ਰਹੇ ਨੇ। ਅਜੇ ਵਿਚਕਾਰ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ।
आपकी तरह एक सम्मानित सदस्य
ਜਿਨ੍ਹਾਂ ਕਾਉਂਸਲਰਸ ਨੇ ਨਹੀਂ ਵੀ ਵੋਟ ਪਾਣੀ, ਉਹ ਉੱਥੇ ਬੈਠ ਸਕਦੇ ਨੇ ਸਦਨ ਵਿੱਚ ਜਾਂ ਨਹੀਂ, ਇਸ ਨੂੰ ਲੈ ਕੇ ਵੀ ਜਿਹੜੀ ਹੈ ਬਹਿਸ ਹੁੰਦੀ ਨਜ਼ਰ ਆਈ ਹੈ।
मेरा आपसे आग्रह कि पक्ष
हाँ जी, हाँ जी, कोई नहीं, पचास ऐसा करते हैं, आपकी रिक्वेस्ट पे इसको पचास मिनट कर देते हैं।
ਸੋ ਇਸ ਵੇਲੇ ਖਦਸ਼ੇ ਜਿਹੜੇ ਤਮਾਮ ਜੋ ਕਾਉਂਸਲਰਸ ਨੇ ਉਹਨਾਂ ਵੱਲੋਂ ਆਪਣੇ ਜੋ ਜ਼ਾਹਿਰ ਕੀਤੇ ਜਾ ਰਹੇ ਨੇ, ਉਸ ਨੂੰ ਐਡਰੈਸ ਕੀਤਾ ਜਾ ਰਿਹਾ ਹੈ, ਉਸ ਨੂੰ ਦੂਰ ਉਹਨਾਂ ਸ਼ੰਕਿਆਂ ਨੂੰ ਕੀਤਾ ਜਾ ਰਿਹਾ ਹੈ ਤਾਂ ਜੋ ਪਾਰਦਰਸ਼ੀ ਤੇ ਸੁਚਾਰੂ ਢੰਗ ਨਾਲ VOTING ਪ੍ਰਕਿਰਿਆ ਸ਼ੁਰੂ ਹੋਵੇ।
एक घंटा
एक घंटे का समय आप फिक्स कर लेते हैं।
ਸੋ ਇਸ ਵੇਲੇ ਸਦਨ ਦੀ ਕਾਰਵਾਈ ਤੁਹਾਨੂੰ ਦਿਖਾ ਰਿਹਾ ਜੀ।
ਰਾਧਾ, ਬਿਲਕੁਲ ਹੁਣ ਹੁਣ ਤੋਂ ਥੋੜੀ ਦੇਰ ਬਾਅਦ ਸ਼ੁਰੂ ਹੋਣ ਲੱਗੀ ਹੈ, ਕਾਰਵਾਈ ਸ਼ੁਰੂ ਹੋਣ ਜਾ ਰਹੀ ਹੈ। ਇੱਕ ਜਿਹੜੀ ਚੋਣ ਪ੍ਰਕਿਰਿਆ ਦਾ ਪੰਤਾਲੀ ਮਿੰਟ ਦਾ ਪਹਿਲਾਂ ਸਮਾਂ ਸੀਗਾ, ਹੁਣ ਇੱਕ ਘੰਟੇ ਦਾ ਜਿਹੜਾ ਸਮਾਂ ਕਰ ਦਿੱਤਾ ਗਿਆ। ਆ ਪਾਰਟੀ ਦੇ ਜਿਹੜੇ ਕੌਂਸਲਰ ਸੀਗੇ ਅਲੱਗ-ਅਲੱਗ, ਉਹਨਾਂ ਵੱਲੋਂ ਸਮਾਂ ਵਧਾਉਣ ਦੀ ਜਿਹੜੀ ਕਿ ਅਪੀਲ ਕੀਤੀ ਗਈ ਸੀ ਪ੍ਰੈਜ਼ਾਈਡਿੰਗ ਅਫਸਰ ਨੂੰ, ਤਾਂ ਹੁਣ ਇੱਕ ਘੰਟੇ ਦਾ ਜਿਹੜਾ ਸਮਾਂ ਇਹਨਾਂ ਨੂੰ ਜਿਹੜਾ ਕਰ ਦਿੱਤਾ ਗਿਆ ਹੈਗਾ।
ਰਿਕਾਰਡਿੰਗ ਹੈ, ਰਿਕਾਰਡਿੰਗ ਦਿਖਾ ਦਾਂਗੇ।
सेक्रेटरी साहब,
आप जो
ਭੂਸ਼ਣ, ਉਹ ਦੇਖੋ ਯਾਰ, ਜੇ ਦੇ ਇਲੈਕਸ਼ਨ ਦੇ ਮਿੰਟਸ ਵੇਖਣ ਵਾਲਾ ਕਿਸੇ ਬੰਦੇ ਦੀ ਡਿਊਟੀ ਲਾਓ।
जो वोटिंग का वोटिंग का समय, हाँ, वोटिंग का समय अब शुरू करते हैं हम। साठ मिनट का रहेगा, ग्यारह चालीस हुए हैं और बारह चालीस तक रहेगा। मैं माननीय सेक्रेटरी साहब से रिक्वेस्ट करूंगा कि वोटिंग की प्रक्रिया शुरू करें।
ਰਾਧਾ, VOTING ਦੀ ਪ੍ਰਕਿਰਿਆ ਜਿਹੜੀ ਹੈਗੀ ਉਹ ਸ਼ੁਰੂ ਹੋ ਚੁੱਕੀ ਹੈਗੀ।
ਜੀ।
नहीं सौरभ जी, है टाइम लिमिट का बिल्कुल है।
ਸਭ ਤੋਂ ਪਹਿਲਾਂ ਜਿਹੜੇ ਹੈਗੇ ਚੰਡੀਗੜ੍ਹ ਦੇ ਜਿਹੜੇ ਸਾਂਸਦ ਹੈਗੇ ਕਿਰਨ ਖੇਰ, ਉਹ ਆਪਣੀ ਜਿਹੜੇ ਕਿ ਵੋਟ ਦਾ ਜਿਹੜਾ ਹੈਗਾ ਇਸਤੇਮਾਲ ਕਰਨਗੇ।
समय है, नियम है, पढ़ लूंगा।
मैं मैं एक बार पढ़ देता हूँ जी, मैं वो भी रेगुलेशन पढ़ देता हूँ जो समय का है। The ballot box shall remain open for the casting of votes for such period as may be fixed by the presiding authority. ये लिखा हुआ है सर। तो
चलिए, मैं आग्रह करता हूँ।
जी, तो शुरू करते हैं जी।
ठीक है जोशी जी।
मैं वार्ड वाइज सबसे पहले एमपी साहब को बुलाऊंगा, उसके बाद वार्ड वाइज मैं नाम लूंगा। तो मेरे पास यहाँ एक शीट है, इस पे साइन करने हैं, then मैं आपको बैलेट।
ਸੋ ਇਸ ਵੇਲੇ ਜਿਹੜੀ ਪ੍ਰਕਿਰਿਆ ਸਮਝਾਈ ਜਾ ਰਹੀ ਹੈ, ਪਹਿਲਾਂ ਸਾਂਸਦ ਕਿਰਨ ਖੇਰ ਆਪਣੀ ਵੋਟ ਭੁਗਤਾਉਣਗੇ ਔਰ ਉਸ ਤੋਂ ਬਾਅਦ ਤਮਾਮ ਕਾਉਂਸਲਰਸ ਦੀ ਜੋ ਲਿਸਟ ਬਣਾਈ ਗਈ ਹੈ, ਜਿਵੇਂ ਜਿਵੇਂ ਨਾਂ ਲਿਆ ਜਾਏਗਾ ਉਸ ਹਿਸਾਬ ਨਾਲ ਉਹ ਆ
हाँ जी मैम, आप आ जाइए। तो दोबारा एक बार डी सी साहब ने जैसे बोला था कि अपने मोबाइल कृपया।
ਚੰਡੀਗੜ੍ਹ
ਕੇ ਆਪਣਾ ਵੋਟ ਭੁਗਤਾਣਗੇ। ਸੋ ਇਹ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੋ ਰਹੀ ਹੈ। ਸੋ ਸਾਂਸਦ ਕਿਰਨ ਖੇਰ ਜੋ ਨੇ ਉਹ ਆਪਣੀ ਵੋਟ ਹੁਣ ਭੁਗਤਾਣ ਲਈ।
ਚੰਡੀਗੜ੍ਹ ਦੇ ਸਾਂਸਦ ਕਿਰਨ ਖੇਰ ਆਪਣਾ ਜਿਹੜਾ ਹੈਗਾ ਵੋਟ ਪਾਉਣ ਜਾ ਰਹੇ ਨੇ।
ਠੀਕ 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 ਹੂੰ ਸੋ ਅ, ਅ, ਪ੍ਰਕਿਰਿਆ ਜਿਹੜੀ ਹੈਗੀ ਮੇਅਰ ਦੇ ਚੁਣਾਵ ਦੀ ਸ਼ੁਰੂ ਹੋ ਚੁੱਕੀ ਹੈ ਜੀ। ਤੁਸੀਂ ਅ, ਦੇਖ ਸਕਦੇ ਹੋ ਚੰਡੀਗੜ੍ਹ ਦੇ ਅ, ਮੇਅਰ ਜਿਹੜੇ ਹੈਗੇ ਅ, ਉਹਦਾ ਚੁਣਾਵ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ।
नहीं मैडम, पेन नहीं ले अंदर स्टैम्प है।
ਸੰਸਦ ਜਿਹੜੇ ਨੇ ਚੰਡੀਗੜ੍ਹ ਦੇ ਕਿਰਨ ਖੇਰ, ਉਹ ਜਿਹੜਾ ਹੈਗਾ ਵੋਟ ਪਾਉਣ ਜਾ ਰਹੇ ਨੇ।
आप मेरा आग्रह है कि एक बार सेक्रेटरी साहब, सभी वोटर्स को एक बार आप अपना, सेक्रेटरी साहब, सभी को
ਅ, ਰਾਧਾ, ਇਸ ਪੂਰੇ ਚੋਣ ਪ੍ਰਕਿਰਿਆ ਦੀ ਜਿਹੜੀ ਵੀਡੀਓਗ੍ਰਾਫੀ ਵੀ ਜਿਹੜੀ ਕੀਤੀ ਜਾ ਰਹੀ ਹੈ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦੇ ਮੋਬਾਈਲ ਜਾਂ ਕੋਈ ਵੀ ਲਿਜਾਣ ਦੀ ਅ, ਇਜਾਜ਼ਤ ਨਹੀਂ ਹੈ। ਇੱਥੋਂ ਤੱਕ ਕਿ ਪੈਨ ਵੀ ਜਿਹੜਾ ਹੈਗਾ ਅ, ਕੋਈ ਕੌਂਸਲਰ ਨਾਲ ਨਹੀਂ ਲਿਜਾ ਸਕਦਾ।
ਜੀ ਜੀ ਹਾਂਜੀ ਹਾਂਜੀ।
ਅ, ਚੰਡੀਗੜ੍ਹ ਦੇ ਸਾਂਸਦ ਕਿਰਨ ਖੇਰ ਵੱਲੋਂ ਅ, ਪਹਿਲੀ ਵੋਟ ਜਿਹੜੀ ਹੈਗੀ ਅ, ਪਾਈ ਜਾ ਰਹੀ ਹੈ। ਅ, ਲੋ ਜੀ, ਅ, ਕਿਰਨ ਖੇਰ ਮੈਡਮ ਆ ਗਏ ਨੇ, ਪਹਿਲੀ ਵੋਟ ਬੈਲਟ ਬਾਕਸ ਦੇ ਵਿੱਚ ਪਾਉਣ ਜਾ ਰਹੇ ਨੇ। ਲੋ ਜੀ, ਕਿਰਨ ਖੇਰ ਨੇ ਵੋਟ ਪਾਉਣ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਰਕੇ ਫਤਿਹ ਬੁਲਾਈ ਤੇ ਉਹ ਤੋਂ ਬਾਅਦ ਹੁਣ ਬੈਲਟ ਪੇਪਰ ਦੇ ਵਿੱਚ ਆਪਣੀ ਜਿਹੜੀ ਵੋਟ ਪਾਈ। ਦੂਜੀ ਵੋਟ ਹੁਣ ਜਿਹੜੀ ਹੈਗੀ ਵਾਰਡ ਵਾਈਜ਼ ਸ਼ੁਰੂ ਹੋਏਗੀ। ਵਾਰਡ ਇੱਕ ਤੋਂ ਸ਼ੁਰੂ ਹੋ ਗਏ ਜਿਹੜੇ ਹੈਗਾ ਹੁਣ ਅ, ਉਹਨਾਂ ਨਾਮ ਲਿੱਤੇ ਜਾਣਗੇ ਤੇ ਉਹ ਵਾਰਡ ਵਾਈਜ਼ ਜਿਹੜੇ ਹੈਗੇ ਕੌਂਸਲਰ ਹੁਣ ਵੋਟ ਪਾਣਗੇ। ਵਾਰਡ ਨੰਬਰ ਇੱਕ ਤੋਂ ਕੌਂਸਲਰ ਹੁਣ ਵੋਟ ਪਾਉਣ ਜਾ ਰਹੇ ਨੇ।
ਸੋ ਇਸ ਵੇਲੇ ਚੰਡੀਗੜ੍ਹ ਨਗਰ ਨਿਗਮ ਦੀ ਮੇਅਰ ਦੀ ਚੋਣ ਨੂੰ ਲੈ ਕੇ VOTING ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ।
ਦੱਸਦੇ ਕਿ ਤਕਰੀਬਨ ਇੱਕ ਘੰਟਾ ਇਹ VOTING ਪ੍ਰਕਿਰਿਆ ਚੱਲੇਗੀ ਔਰ ਸਾਂਸਦ ਕਿਰਨ ਖੇਰ, ਭਾਜਪਾ ਦੇ ਸਾਂਸਦ ਨੇ ਕਿਰਨ ਖੇਰ, ਜਿਨ੍ਹਾਂ ਨੇ ਆਪਣੀ ਪਹਿਲੀ ਵੋਟ ਭੁਗਤਾਈ ਔਰ ਉਸ ਤੋਂ ਬਾਅਦ ਵਾਰਡ ਵਾਈਜ਼ ਹੁਣ ਇਹ VOTING ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਸੋ ਦਿਲਚਸਪ ਅਤੇ ਫਸਵਾ ਮੁਕਾਬਲਾ ਭਾਜਪਾ ਅਤੇ Aam Aadmi Party ਵਿਚਾਲੇ ਵੇਖਣ ਨੂੰ ਮਿਲੇਗਾ, ਜਿਸ ਤਰ੍ਹਾਂ ਨਾਲ ਇੱਥੇ ਇਹ VOTING ਪ੍ਰਕਿਰਿਆ ਸ਼ੁਰੂ ਹੋਈ ਹੈ। ਹਾਲਾਂਕਿ ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਜੋ ਇੱਕ ਕਾਉਂਸਲਰ ਨੇ, ਉਹਨਾਂ ਨੇ ਇਸ VOTING ਪ੍ਰਕਿਰਿਆ ਤੋਂ ਦੂਰੀ ਬਣਾਈ ਹੈ, ਉਹ ਇਸ ਵਿੱਚ ਹਿੱਸਾ ਨਹੀਂ ਲੈਣਗੇ। ਅਜਿਹੇ ਵਿਚਕਾਰ ਮੁਕਾਬਲਾ ਹੋਰ ਵੀ ਫਸਵਾਂ ਦੇਖਣ ਨੂੰ ਮਿਲੇਗਾ। ਹਾਲਾਂਕਿ ਜਿਸ ਤਰ੍ਹਾਂ ਜਾਣਕਾਰੀ ਮਿਲ ਰਹੀ ਸੀ, ਉਸ ਦੀ ਹਾਲੇ ਪੁਸ਼ਟੀ ਨਹੀਂ ਹੋਈ ਹੈ, ਲੇਕਿਨ ਇਹ ਜੋ ਖਬਰ ਸਾਡੇ ਸਹਿਯੋਗੀ ਵੀ ਦੇ ਰਹੇ ਸਨ ਕਿ ਕਿਸ ਤਰ੍ਹਾਂ ਦੇ ਨਾਲ ਕਾਂਗਰਸ ਦੇ ਇੱਕ ਕਾਉਂਸਲਰ ਵੱਲੋਂ Aam Aadmi Party ਵਿੱਚ ਸ਼ਾਮਿਲ ਹੋਣ ਦਾ ਫੈਸਲਾ ਕੀਤਾ ਗਿਆ। ਹਾਲਾਂਕਿ ਇਸ ਬਾਬਤ ਹਾਲੇ ਕੋਈ ਪੁਸ਼ਟੀ ਨਹੀਂ ਹੋਈ ਹੈ, ਸੋ ਜਦ ਤੱਕ VOTING ਨਹੀਂ ਹੋ ਜਾਂਦੀ ਤਦ ਤੱਕ ਇਸ ਨੂੰ ਲੈ ਕੇ ਵੀ ਇੰਤਜ਼ਾਰ ਕਰਨਾ ਪਏਗਾ। ਲੇਕਿਨ ਫਿਲਹਾਲ ਇਹ ਐਕਸਕਲੂਸਿਵ ਤਸਵੀਰਾਂ ਨੇ ਚੰਡੀਗੜ੍ਹ ਨਗਰ ਨਿਗਮ ਦੇ ਨਵੇਂ ਮੇਅਰ ਦੀ ਚੋਣ ਨੂੰ ਲੈ ਕੇ VOTING ਪ੍ਰਕਿਰਿਆ ਚੱਲ ਰਹੀ ਹੈ। ਸੋ ਹੁਣ ਵਾਰਡ ਵਾਈਜ਼ ਜਿਹੜੇ ਕਾਉਂਸਲਰ ਨੇ, ਉਹ ਆਪਣੀ ਵੋਟ ਭੁਗਤਾ ਰਹੇ ਨੇ ਔਰ ਪੂਰੇ
Mister Maheshinder Singh Sidhu.
ਤਮਾਮ ਜਿਹੜੇ ਨੇ ਇਹਤਿਆਤ ਵਰਤੀ ਜਾ ਰਹੀ ਹੈ, ਕਿਸ ਤਰ੍ਹਾਂ ਦੀ ਕੋਈ ਵੀ ਅਣਗਹਿਲੀ ਨਾ ਹੋਵੇ, ਕੋਈ ਕਿਸੇ ਨੂੰ ਸ਼ੱਕ ਸ਼ੁਬਾ ਨਾ ਹੋਵੇ, ਇਸ ਨੂੰ ਵੀ ਯਕੀਨੀ ਬਣਾਇਆ ਜਾ ਰਿਹਾ ਹੈ। ਸੋ ਤਮਾਮ ਜਿਹੜੀ ਇਹ ਸਖਤੀ ਵੀ ਇੱਥੇ ਹੈ ਕਿ ਤੁਸੀਂ ਪੈਨ ਤੱਕ ਜਿਹੜਾ ਹੈ, ਜਿੱਥੇ ਕਿ ਤੁਸੀਂ ਆਪਣੀ ਵੋਟ ਲਿਖਣੀ ਹੈ, ਉਹ ਨਹੀਂ ਲੈ ਜਾ ਸਕਦੇ, ਉਹ ਵੀ ਉੱਥੇ ਦਾ ਪੈਨ ਮਿਲੇਗਾ। ਸੋ ਉਸ ਤੋਂ ਬਾਅਦ ਬੈਲਟ ਬਾਕਸ ਦੇ ਵਿੱਚ ਆਪਣੀ ਵੋਟ ਤੁਸੀਂ ਪਾਓਗੇ। ਇੱਕ ਘੰਟੇ ਦਾ ਸਮਾਂ ਰੱਖਿਆ ਗਿਆ, ਗਿਆਰਾਂ ਚਾਲੀ ਤੇ ਜਿਹੜੀ ਹੈ VOTING ਪ੍ਰਕਿਰਿਆ ਸ਼ੁਰੂ ਹੋਈ ਹੈ ਤੇ ਬਾਰਾਂ ਚਾਲੀ ਤੱਕ ਇਸੇ ਤਰ੍ਹਾਂ ਜਾਰੀ ਰਹੇਗੀ।